ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਅੰਬ ਦੇ ਦਰਖਤ ਦੀ ਦਾਤਣ ਕਰਨ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ ਦੋ, ਦੰਦਾਂ 'ਤੇ ਲੱਗਿਆ ਹੋਇਆ ਕੀੜਾ ਹਟਾਉਣਾ ਚਾਹੁੰਦੇ ਹੋ ਤਾਂ ਨਾਰੀਅਲ ਦਾ ਤੇਲ ਨੂੰ ਮੂੰਹ ਵਿੱਚ ਭਰ ਕੇ ਪੰਜ ਤੋਂ ਸੱਤ ਮਿੰਟ ਤੱਕ ਆਪਣੇ ਮੂੰਹ ਦੇ ਅੰਦਰ ਘੁਮਾਓ ਅਤੇ ਇਸ ਤੋਂ ਬਾਅਦ ਥੁੱਕ ਦਿਓ। ਥੋੜ੍ਹੀ ਦੇ ਸਮੇਂ ਬਾਅਦ ਦੰਦਾਂ ਨੂੰ ਬਰੱਸ਼ ਦੀ ਚੰਗੀ ਤਰ੍ਹਾਂ ਨਾਲ ਮਦਦ ਨਾਲ ਸਾਫ਼ ਕਰ ਲਓ। ਅਜਿਹਾ ਕਰਨ ਦੰਦਾਂ 'ਤੇ ਲੱਗਿਆ ਹੋਇਆ ਕੀੜਾ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ ਤਿੰਨ, ਥੋੜ੍ਹੇ ਜਿਹੇ ਜੀਰੇ ਨੂੰ ਸੁੱਕੇ ਤਵੇ ਉੱਪਰ ਤੋਂ ਉੱਪਰ ਲਓ, ਫਿਰ ਉਸ ਨੂੰ ਪੀਸ ਲਓ। ਉਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਖਾਓ, ਪੇਟ ਦਾ ਦਰਦ ਗਾਇਬ ਹੋ ਜਾਵੇਗਾ। ਨੰਬਰ ਚਾਰ, ਇਹ ਸਾਰਾ ਸੰਸਾਰ ਤੁਹਾਡਾ ਆਪਣਾ ਹੈ। ਆਪਣੇ ਸਾਰੇ ਅੰਗਾਂ ਦਾ ਖਿਆਲ ਆਪ ਰੱਖੋ ਅਤੇ ਸਰਬੱਤ ਦੇ ਭਲੇ ਵਿੱਚ ਭਲੇ ਲਈ ਰੋਜ਼ਾਨਾ ਅਕਾਲ ਪੁਰਖ ਅੱਗੇ ਅਰਦਾਸ ਕਰੋ। ਨੰਬਰ ਪੰਜ, ਕਦੇ ਵੀ ਆਪਣੇ ਘਰ ਦੇ ਫਰਸ਼ ਉੱਪਰ ਜਾਂ ਫਿਰ ਆਪਣੇ ਆਸ-ਪਾਸ ਨਾ ਥੁੱਕੋ। ਇਸ ਨਾਲ ਟੀਬੀ ਦੀ ਬਿਮਾਰੀ ਹੋਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਛੇ, ਹਫ਼ਤੇ ਵਿੱਚ ਦੋ ਵਾਰ ਰਾਤ ਦਾ ਖਾਣਾ ਨਾ ਖਾਓ, ਖਾਸ ਤੌਰ 'ਤੇ ਚਾਲੀ ਸਾਲ ਦੀ ਉਮਰ ਤੋਂ ਬਾਅਦ। ਇਸ ਦੌਰਾਨ ਹਾਰਮੋਨ ਤਬਦੀਲ ਹੋਣ ਕਰਕੇ ਜੇਕਰ ਸਰੀਰ ਦਾ ਧਿਆਨ ਨਾ ਰੱਖਿਆ ਜਾਵੇ ਤਾਂ ਬਹੁਤ ਭਾਰੀ ਨੁਕਸਾਨ ਹੋ ਜਾਂਦਾ ਹੈ। ਨੰਬਰ ਸੱਤ, ਜੋ ਔਰਤਾਂ ਸਵੇਰੇ ਖਾਲੀ ਪੇਟ ਖੀਰੇ ਦਾ ਸੇਵਨ ਕਰਦੀਆਂ ਹਨ, ਉਹ ਬਹੁਤ ਹੀ ਘੱਟ ਬਿਮਾਰ ਹੁੰਦੀਆਂ ਹਨ। ਨੰਬਰ ਅੱਠ, ਕਬਜ਼, ਗੈਸ, ਅਫਾਰਾ ਆਦਿ ਤੋਂ ਸਾਵਧਾਨੀ ਰੱਖੋ। ਇਸ ਨਾਲ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ, ਜੋ ਕਿ ਪਾਚਨ ਸ਼ਕਤੀ ਕਮਜ਼ੋਰ ਹੋ ਜਾਵੇ ਤਾਂ ਸਰੀਰ ਨੂੰ ਹਰ ਤਰ੍ਹਾਂ ਦੀ ਬਿਮਾਰੀ ਆ ਘੇਰ ਲੈਂਦੀ ਹੈ। ਨੰਬਰ ਨੌ, ਅਖਰੋਟ ਦਾ ਤੇਲ ਵਾਲਾਂ ਉੱਪਰ ਲਗਾਉਣ ਨਾਲ ਜੂਆਂ ਖਤਮ ਹੋ ਜਾਂਦੀਆਂ ਹਨ। ਨੰਬਰ ਦਸ, ਭੋਜਨ ਲੈਣ ਪਿੱਛੋਂ ਘੱਟੋ ਘੱਟ ਅੱਧਾ ਘੰਟਾ ਆਰਾਮ ਕਰੋ ਅਤੇ ਫਿਰ ਘੱਟੋ ਘੱਟ ਇੱਕ ਕਿਲੋਮੀਟਰ ਪੈਦਲ ਚੱਲੋ ਅਤੇ ਬਾਅਦ ਵਿੱਚ ਪਾਣੀ ਪੀਣ ਦੀ ਆਦਤ ਪਾਓ। ਨੰਬਰ ਗਿਆਰਾਂ, ਪੇਟ ਦੀ ਗਰਮੀ ਤੋਂ ਛੁਟਕਾਰਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੌਂਫ ਵਾਲਾ ਪਾਣੀ ਪੀਆ ਕਰੋ। ਨੰਬਰ ਬਾਰਾਂ, ਖਾਣੇ ਤੋਂ ਤੁਰੰਤ ਬਾਅਦ ਪਿੱਛੋਂ ਪਿਸ਼ਾਬ ਜ਼ਰੂਰ ਕਰੋ। ਇਸ ਨਾਲ ਪੇਟ ਭਾਰਾ ਨਹੀਂ ਹੁੰਦਾ ਅਤੇ ਬੁਢਾਪੇ ਵਿੱਚ ਵੀ ਗੁਰਦੇ ਦੀ ਤਕਲੀਫ ਵਿੱਚ ਨਹੀਂ ਹੁੰਦੀ। ਨੰਬਰ ਤੇਰਾਂ, ਜੋ ਲੋਕ ਹਰ ਸਮੇਂ ਅੱਖਾਂ ਨੂੰ ਮਲਦੇ ਰਹਿੰਦੇ ਹਨ, ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਹੌਲੀ-ਹੌਲੀ ਘੱਟ ਹੋਣ ਲੱਗ ਜਾਂਦੀ ਹੈ। ਨੰਬਰ ਚੌਦਾਂ, ਖਾਣੇ ਦੀ ਪਲੇਟ ਜਾਂ ਥਾਲ ਇੱਕੋ ਵਾਰ ਹੀ ਪਰੋਸ ਲਓ, ਦੂਸਰੀ ਵਾਰ ਕੋਈ ਚੀਜ਼ ਚਾਹੇ ਕਿੰਨੀ ਵੀ ਸਵਾਦ ਹੋਵੇ ਨਾ ਲਓ। ਬੁਰਕੀ ਤੋਂ ਛੋਟੀ ਤੋੜੋ ਅਤੇ ਚੰਗੀ ਤਰ੍ਹਾਂ ਚਬਾ ਕੇ ਖਾਣ ਤੋਂ ਪਹਿਲਾਂ ਇੱਕ ਗਲਾਸ ਜੂਸ ਦਾ ਜਾਂ ਜਲ ਜੀਰਾ ਪੀਓ। ਇਸ ਨਾਲ ਪੇਟ ਭਰਿਆ ਲੱਗੇਗਾ। ਨੰਬਰ ਪੰਦਰਾਂ, ਗੁੜ ਤੇ ਚਾਵਲ ਖਾਣ ਨਾਲ ਕਦੇ ਵੀ ਖੰਘ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਸੋਲਾਂ, ਸਲਾਦ ਦੀ ਇੱਕ ਪਲੇਟ ਬਿਨਾਂ ਨਮਕ ਖਾਣ ਤੋਂ ਪਹਿਲਾਂ ਹੀ ਖਾਣੇ ਤੋਂ ਪਹਿਲਾਂ ਹੀ ਖਾ ਲਓ ਤਾਂ ਕਿ ਖਾਣਾ ਘੱਟ ਖਾਧਾ ਜਾ ਜਾ ਸਕੇ। ਇਸ ਨਾਲ ਸਰੀਰ ਦੀ ਸ਼ਕਤੀ ਵੀ ਸਰੀਰ ਵਿੱਚ ਸ਼ਕਤੀ ਵੀ ਰਹੇਗੀ, ਮੋਟਾਪਾ ਵੀ ਨਹੀਂ ਆਵੇਗਾ। ਫਲਾਂ ਦੀ ਵਰਤੋਂ ਬਿਨਾਂ ਨਮਕ ਪਾਏ ਆਪਣੀ ਸਿਹਤ ਮੁਤਾਬਕ ਕਰਨੀ ਚਾਹੀਦੀ ਹੈ। ਇਸ ਨਾਲ ਖੁਸ਼ਕ ਮੇਵੇ ਬਾਰਾਂ ਘੰਟੇ ਪਾਣੀ ਵਿੱਚ ਭਿੱਜਣ ਤੋਂ ਬਾਅਦ ਹੀ ਪਾਣੀ ਸਮੇਤ ਵੀ ਵਰਤੇ ਜਾ ਸਕਦੇ ਹਨ। ਨੰਬਰ ਸਤਾਰਾਂ, ਖਜੂਰ ਨਾਲ ਵੱਡੀ ਇਲਾਇਚੀ ਖਾਣ ਨਾਲ ਬੁੱਢੀ ਨਜ਼ ਬੁੱਢੀ ਨਜ਼ਰ ਆਉਣ ਵਾਲੀ ਔਰਤ ਵੀ ਜਵਾਨ ਲੱਗਣ ਲੱਗ ਜਾਂਦੀ ਹੈ। ਨੰਬਰ ਅਠਾਰਾਂ, ਖਾਣੇ ਦਾ ਸਮਾਂ ਨਿਯਮਤ ਰੱਖੋ ਅਤੇ ਜਿੰਨੀ ਭੁੱਖ ਹੋਵੇ ਉਸ ਤੋਂ ਅੱਧਾ ਫੁਲਕਾ ਘੱਟ ਖਾਓ। ਨੰਬਰ ਉੱਨੀ, ਸੇਧੇ ਨਮਕ ਦੇ ਉਪਯੋਗ ਨਾਲ ਥਾਇਰਾਇਡ, ਬੀ ਪੀ ਅਤੇ ਪੇਟ ਹਮੇਸ਼ਾ ਠੀਕ ਰਹਿੰਦਾ ਹੈ। ਨੰਬਰ ਵੀਹ, ਦੁਪਹਿਰ ਅਤੇ ਰਾਤ ਦੀ ਰੋਟੀ ਤੋਂ ਇੱਕ ਜਾਂ ਦੋ ਘੰਟੇ ਬਾਅਦ ਪਾਣੀ ਪੀਣਾ ਚਾਹੀਦਾ ਹੈ। ਜ਼ਰੂਰਤ ਮੁਤਾਬਕ ਅੱਧਾ ਗਲਾਸ ਪਾਣੀ ਘੁੱਟ-ਘੁੱਟ ਕਰਕੇ ਪੀਤਾ ਜਾ ਸਕਦਾ ਹੈ। ਨੰਬਰ ਇੱਕੀ, ਖਾਣਾ ਬਣਾਉਣ ਲਈ ਸਿਰਫ ਸਟੀਲ ਦੇ ਕੁੱਕਰ ਦੀ ਹੀ ਇਸਤੇਮਾਲ ਕਰੋ। ਅਲਮੋਨੀਅਮ ਵਿੱਚ ਮਿਲੇ ਹੋਏ ਭਿਆਨਕ ਤੱਤਾਂ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ ਬਾਈ, ਸਵੇਰੇ ਸਭ ਤੋਂ ਪਹਿਲਾਂ ਬਿਨਾਂ ਥੁੱਕਣ ਜਾਂ ਕੁਰਲੀ ਕਰਨ ਤੋਂ ਪਹਿਲਾਂ ਵੱਧ ਤੋਂ ਵੱਧ ਤਾਜ਼ਾ ਪਾਣੀ ਪੀਣ ਦੀ ਕੋਸ਼ਿਸ਼ ਕਰੋ। ਜੇ ਹੋ ਸਕੇ ਤਾਂ ਚਾਰ ਸਟੀਲ ਦੇ ਗਲਾਸ ਇੱਕ ਵਾਰ ਜਾਂ ਰੁਕ-ਰੁਕ ਕੇ ਪੀਣੇ ਚਾਹੀਦੇ ਹਨ ਅਤੇ ਨਾਸ਼ਤੇ ਤੋਂ ਪਹਿਲਾਂ ਪੰਤਾਲੀ ਮਿੰਟ ਪਹਿਲਾਂ ਹੀ ਪੀ ਲੈਣੇ ਚਾਹੀਦੇ ਹਨ। ਇਸ ਨਾਲ ਪੇਟ ਨਹੀਂ ਫੁੱਲੇਗਾ ਅਤੇ ਪਿਸ਼ਾਬ ਖੁੱਲ੍ਹ ਕੇ ਆਵੇਗਾ। ਨੰਬਰ ਤੇਈ, ਰਾਤ ਵੇਲੇ ਚਿਹਰੇ 'ਤੇ ਮੱਖਣ ਲਗਾ ਕੇ ਸੌਣ ਨਾਲ ਸਕਿਨ ਨਿਖਰ ਜਾਂਦੀ ਹੈ। ਨੰਬਰ ਚੌਵੀ, ਰਾਤ ਨੂੰ ਸੌਣ ਲੱਗਿਆਂ ਦੰਦ ਮੰਜਣ ਨਾਲ ਚੰਗੀ ਤਰ੍ਹਾਂ ਨਾਲ ਦੰਦ ਸਾਫ਼ ਕਰੋ। ਇਹ ਹਰ ਚੀਜ਼ ਖਾਣ ਤੋਂ ਬਾਅਦ ਚੰਗੀ ਤਰ੍ਹਾਂ ਕੁਰਲੀ ਜ਼ਰੂਰ ਕਰੋ। ਜੇ ਕੋਈ ਚੀਜ਼ ਰਾਤ ਨੂੰ ਦੰਦਾਂ 'ਤੇ ਲੱਗੀ ਰਹਿ ਜਾਵੇ ਤਾਂ ਉਹ ਅੱਠ ਘੰਟੇ ਵਿੱਚ ਗਲ ਸੜ ਕੇ ਸਰੀਰ ਤੱਕ ਕਾਫੀ ਨੁਕਸਾਨ ਕਰ ਸਕਦੀ ਹੈ। ਨੰਬਰ ਪੱਚੀ, ਨਿੰਬੂ ਵਾਲੇ ਪਾਣੀ ਦੇ ਗਰਾਰੇ ਕਰਨ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ ਛੱਬੀ, ਜੋ ਜਦੋਂ ਤੱਕ ਇਹ ਮੈਂ ਇਹ ਹੰਕਾਰ ਸਾਡੇ ਅੰਦਰ ਹੈ ਕਿ ਅਸੀਂ ਖੁਦ ਨੂੰ ਨੂੰ ਨਹੀਂ ਪਾ ਸਕਦੇ। ਨੰਬਰ ਸਤਾਈ, ਘਿਓ ਵਿੱਚ ਕੁਝ ਨਮਕ ਸ਼ਾਮਿਲ ਕਰਕੇ ਮਾਲਿਸ਼ ਕਰੋ। ਇਸ ਨਾਲ ਸਰੀਰ ਦੀ ਖੁਸ਼ਕੀ ਦੂਰ ਹੋ ਜਾਵੇਗੀ। ਨੰਬਰ ਅਠਾਈ, ਇੱਕ ਵਾਰ ਕੁਝ ਬੱਚੇ ਫੁੱਟਬਾਲ ਖੇਡ ਰਹੇ ਸੀ। ਉੱਥੋਂ ਇੱਕ ਸਾਧੂ ਸੰਤ ਜਾ ਰਿਹਾ ਸੀ ਤੇ ਇੱਕ ਬੱਚਾ ਸੰਤ ਕੋਲ ਗਿਆ ਤੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਬੁਰੇ ਕਰਮਾਂ ਦੀ ਸਜ਼ਾ ਮਿਲਦੀ ਹੈ, ਇਹ ਫੁੱਟਬਾਲ ਨੇ ਇਹੋ ਜਿਹਾ ਕੀ ਕੀਤਾ ਕਿ ਇਸ ਨੂੰ ਲੱਤਾਂ ਖਾਣੀਆਂ ਪੈ ਰਹੀਆਂ ਹਨ? ਨੰਬਰ ਉਨੱਤੀ, ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਲਈ ਕੇਲਾ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ ਇਸ ਅਤੇ ਸ਼ਾਮ ਸਮੇਂ ਕੇਲਾ ਖਾਣਾ ਬਿਲਕੁਲ ਬਲਗਮ ਪੈਦਾ ਕਰਦਾ ਹੈ। ਨੰਬਰ ਤੀਹ, ਸੰਤਾਂ ਨੇ ਮੁਸਕਰਾ ਕੇ ਕਿਹਾ, ਇਸ ਦੇ ਦੇ ਕਰਮ ਨਹੀਂ ਬਲਕਿ ਇਸ ਵਿੱਚ ਹਵਾ ਭਰ ਗਈ ਹੈ, ਇਸ ਲਈ ਇਸ ਨੂੰ ਇੰਨੀਆਂ ਲੱਤਾਂ ਖਾਣੀਆਂ ਪੈ ਰਹੀਆਂ ਹਨ। ਨੰਬਰ ਇਕੱਤੀ, ਬਦਹਜ਼ਮੀ ਹੋਣ 'ਤੇ ਤੁਰੰਤ ਦੋ ਗਲਾਸ ਠੰਡਾ ਪਾਣੀ ਪੀ ਲਓ, ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਬੱਤੀ, ਲੱਤਾਂ ਖਾਣੀਆਂ ਪੈ ਰਹੀਆਂ ਹਨ। ਇੱਦਾਂ ਹੀ ਜੋ ਬੰਦੇ 'ਚ ਹੰਕਾਰ ਦੀ ਹਵਾ ਭਰ ਜਾਂਦੀ ਹੈ ਤੇ ਉਹ ਪ੍ਰਕਿਰਤੀ ਨਾਲ ਦੀਆਂ ਲੱਤਾਂ ਖਾਣੀਆਂ ਪੈਂਦੀਆਂ ਨੇ। ਨੰਬਰ ਤੇਤੀ, ਨੱਕ ਬੰਦ ਕਰਕੇ ਚਾਰ ਵਾਰ ਅੰਦਰ ਥੁੱਕ ਨਿਗਲਣ ਨਾਲ ਹਿਚਕੀ ਤੋਂ ਰਾਹਤ ਮਿਲਦੀ ਹੈ। ਨੰਬਰ ਚੌਂਤੀ, ਕਦੇ ਜੇਕਰ ਤੁਹਾਡੀ ਮਾਂ-ਬਾਪ ਤੁਹਾਨੂੰ ਝਿੜਕਣ ਤਾਂ ਬੁਰਾ ਨਾ ਮੰਨੋ, ਬਲਕਿ ਇਹ ਸੋਚੋ ਕਿ ਗਲਤੀ ਹੋਣ 'ਤੇ ਮਾਂ-ਬਾਪ ਨਹੀਂ ਝਿੜਕਣਗੇ ਤਾਂ ਕੌਣ ਝਿੜਕੇਗਾ। ਨੰਬਰ ਪੈਂਤੀ, ਰਾਤ ਦਾ ਖਾਣਾ ਜਲਦੀ ਖਾ ਲੈਣ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਨੰਬਰ ਛੱਤੀ, ਤੇ ਕਦੇ ਜੇਕਰ ਛੋਟਿਆਂ ਤੋਂ ਗਲਤੀ ਹੋ ਜਾਵੇ ਤਾਂ ਇਹ ਸਮਝ ਕੇ ਉਹਨਾਂ ਨੂੰ ਮਾਫ਼ ਕਰੋ ਕਿ ਗਲਤੀਆਂ ਛੋਟੇ ਨਹੀਂ ਕਰਨਗੇ ਤਾਂ ਕੌਣ ਕਰੇਗਾ। ਨੰਬਰ ਸੈਂਤੀ, ਲੰਬੇ ਸਮੇਂ ਤੱਕ ਧੁੱਪ ਵਿੱਚ ਰਹਿਣ ਨਾਲ ਕੈਂਸਰ ਹੋਣ ਦਾ ਖਤਰਾ ਵੱਧ ਜਾਂਦਾ ਹੈ, ਇਸ ਲਈ ਲੰਬੇ ਸਮੇਂ ਤੱਕ ਧੁੱਪ ਵਿੱਚ ਜਾਣ ਤੋਂ ਬਚਣਾ ਚਾਹੀਦਾ ਹੈ। ਨੰਬਰ ਅਠੱਤੀ, ਜੇਕਰ ਕਿਸੇ ਦਿਨ ਸਾਨੂੰ ਸਭ ਤੋਂ ਸਭ ਨੂੰ ਆਪਣੀਆਂ ਆਪਣੀਆਂ ਪਰੇਸ਼ਾਨੀਆਂ ਇੱਕ ਟੇਬਲ 'ਤੇ ਰੱਖਣ ਤੇ ਉਹਨਾਂ ਨੂੰ ਆਪਸ ਵਿੱਚ ਵਧਣ ਦੀ ਇਜਾਜ਼ਤ ਮਿਲੇ ਤਾਂ ਯਕੀਨ ਕਰਨਾ ਹਰ ਕੋਈ ਚੁੱਪਚਾਪ ਆਪਣੀ ਹੀ ਪਰੇਸ਼ਾਨੀ ਨੂੰ ਵਾਪਸ ਉਠਾ ਲਵੇਗਾ। ਨੰਬਰ ਉਨਤਾਲੀ, ਗਰਮ ਦੁੱਧ ਵਿੱਚ ਗੁੜ ਪਾ ਕੇ ਪੀਣ ਨਾਲ ਖਾਂਸੀ ਤੋਂ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ। ਨੰਬਰ ਚਾਲੀ, ਨਾਨਕ ਦੁਖੀਆ ਸਭ ਸੰਸਾਰ, ਦੁੱਖ ਤੇ ਪਰੇਸ਼ਾਨੀਆਂ ਤਾਂ ਲੱਗੀਆਂ ਹੀ ਰਹਿਣਗੀਆਂ, ਖੁਸ਼ ਰਹੋ ਕਰੋ, ਛੋਟੀ ਜਿਹੀ ਜ਼ਿੰਦਗੀ ਹੈ, ਹਰ ਗੱਲ ਨਾਲ ਖੁਸ਼ ਰਿਹਾ ਕਰੋ। ਨੰਬਰ ਇਕਤਾਲੀ, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਫਲ ਨਹੀਂ ਖਾਣੇ ਚਾਹੀਦੇ, ਇਸ ਨਾਲ ਲੀਵਰ ਨੂੰ ਨੁਕਸਾਨ ਪਹੁੰਚਦਾ ਹੈ। ਨੰਬਰ ਬਿਆਲੀ, ਜੋ ਕੋਲ ਨਾ ਹੋਵੇ ਉਸ ਦੀ ਆਵਾਜ਼ ਨਾਲ ਖੁਸ਼ ਰਹੋ, ਕੋਈ ਰੁੱਸਿਆ ਹੋਵੇ ਤੁਹਾਡੇ ਨਾਲ ਉਸ ਉਸਦੇ ਇਸ ਅੰਦਾਜ਼ ਨਾਲ ਖੁਸ਼ ਰਹੋ। ਨੰਬਰ ਤਰਤਾਲੀ, ਜੇਕਰ ਤੁਸੀਂ ਰਾਤ ਨੂੰ ਚਾਵਲ ਖਾਂਦੇ ਹੋ ਤਾਂ ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਚੁਤਾਲੀ, ਜੋ ਵਾਪਸ ਨਹੀਂ ਆਉਣ ਵਾਲੇ ਉਹਨਾਂ ਦੀ ਯਾਦ 'ਚ ਖੁਸ਼ ਰਹੋ, ਕੱਲ੍ਹ ਕਿਸ ਨੇ ਵੇਖਿਆ, ਆਪਣੇ ਅੱਜ 'ਚ ਖੁਸ਼ ਰਹੋ। ਨੰਬਰ ਪੰਤਾਲੀ, ਜ਼ਿਆਦਾ ਗਰਮ ਖਾਣਾ ਖਾਣ ਨਾਲ ਗਲੇ ਦੀਆਂ ਬਿਮਾਰੀਆਂ ਹੋ ਜਾਂਦੀਆਂ ਹਨ। ਨੰਬਰ ਛਿਆਲੀ, ਖੁਸ਼ੀਆਂ ਦਾ ਅੰਦਾਜ਼ ਇਸ ਲਈ ਦੂਸਰਿਆਂ ਦੀ ਮੁਸਕਾਨ 'ਚ ਖੁਸ਼ ਰਹੋ, ਕਿਉਂਕਿ ਤੜਫਦੇ ਉਹ ਹਰ ਪਲ ਕਿਸੇ ਦੇ ਸਾਥ ਨੂੰ ਕਿਤੇ ਤਾਂ ਆਪਣੇ ਆਪ 'ਚ ਖੁਸ਼ ਰਹੋ। ਨੰਬਰ ਸੰਤਾਲੀ, ਗੁਲਾਬ ਦੇ ਫੁੱਲ ਅਤੇ ਪੱਤੇ ਚਬਾ ਲੈਣ ਨਾਲ ਖੂਨ ਦੀ ਕਮੀ ਦੂਰ ਹੋ ਜਾਂਦੀ ਹੈ। ਨੰਬਰ ਅਠਤਾਲੀ, ਛੋਟੀ ਜਿਹੀ ਜ਼ਿੰਦਗੀ ਹੈ, ਹਰ ਗੱਲ ਨਾਲ ਖੁਸ਼ ਰਹੋ। ਨੰਬਰ ਉਨਤਾਲੀ ਉਣੰਜਾ ਸੌਰੀ, ਸਵੇਰੇ ਉੱਠ ਕੇ ਗੁਨਗੁਨੇ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰਨ ਨਾਲ ਪੇਟ ਅਤੇ ਛਾਤੀ ਸਾਫ਼ ਹੋ ਜਾਂਦੀ ਹੈ। ਨੰਬਰ ਪੰਜਾਹ, ਸੱਚੇ ਦੇਸ਼ ਭਗਤ ਹਮੇਸ਼ਾ ਦੇਸ਼ ਲਈ ਆਪਣੇ ਆਪ ਮਰਨ ਦੀਆਂ ਗੱਲਾਂ ਹੀ ਕਰਦੇ ਨੇ, ਕਿਸੇ ਨੂੰ ਮਾਰਨ ਦੀਆਂ ਨਹੀਂ। ਨੰਬਰ ਇਕਵੰਜਾ, ਜੇਕਰ ਤੁਸੀਂ ਦਿਨ ਭਰ ਦੇ ਕੰਮ ਤੋਂ ਬਾਅਦ ਜ਼ਿਆਦਾ ਥੱਕ ਚੁੱਕੇ ਹੋ ਤਾਂ ਗਰਮ ਪਾਣੀ ਵਿੱਚ ਛੋਟੀ ਜਿਹੀ ਇਲਾਇਚੀ ਪਾ ਕੇ ਪੀ ਲਓ, ਥਕਾਨ ਖਤਮ ਹੋ ਜਾਵੇਗੀ। ਨੰਬਰ ਬਵੰਜਾ, ਜਿਨ੍ਹਾਂ ਦਾ ਪਾਲਣ ਪੋਸ਼ਣ ਸਹੀ ਢੰਗ ਨਾਲ ਹੋਇਆ ਹੁੰਦਾ ਉਹ ਗਲਤੀਆਂ ਵੀ ਸਹੀ ਢੰਗ ਨਾਲ ਹੀ ਕਰਦੇ ਹਨ। ਨੰਬਰ ਤਰਵੰਜਾ, ਜੇਕਰ ਤੁਹਾਨੂੰ ਅਚਾਨਕ ਬੁਖਾਰ ਹੋ ਜਾਂਦਾ ਹੈ ਤਾਂ ਮੇਥੀ ਦਾ ਪਾਣੀ ਪੀਣ ਨਾਲ ਆਰਾਮ ਮਿਲਦਾ ਹੈ।
ਨੰਬਰ ਚੁਰੰਜਾ, ਵਿਆਹ ਕਰਵਾਉਣ ਉਪਰੰਤ ਮਨੁੱਖ ਵਿੱਚ ਮਰਨ ਦਾ ਡਰ ਘੱਟ ਜਾਂਦਾ ਹੈ। ਨੰਬਰ ਪਚਵੰਜਾ, ਪੁਦੀਨੇ ਦੇ ਪੱਤੇ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਨਰਮ ਅਤੇ ਮੁਲਾਇਮ ਹੋ ਜਾਂਦਾ ਹੈ। ਨੰਬਰ ਛਪੰਜਾ, ਵਿਆਹ ਨਾਲ ਦੁੱਖ ਅੱਧੇ, ਖੁਸ਼ੀਆਂ ਦੁੱਗਣੀਆਂ ਤੇ ਖਰਚੇ ਚੌਗਣੇ ਹੋ ਜਾਂਦੇ ਨੇ। ਨੰਬਰ ਸਤਵੰਜਾ, ਪੇਟ ਵਿੱਚ ਦਰਦ ਹੋਵੇ ਤਾਂ ਉਲਟੇ ਲੇਟ ਜਾਓ, ਕਾਫੀ ਹੱਦ ਤੱਕ ਆਰਾਮ ਮਿਲੇਗਾ। ਨੰਬਰ ਅਠਵੰਜਾ, ਘੱਟ ਬੋਲਣ ਵਾਲੇ ਅਕਸਰ ਸਿਆਣੇ ਹੁੰਦੇ ਹਨ। ਹਾਂਜੀ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਬੋਲਣ ਵਿੱਚ ਵੀ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।